ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਨਵੇਂ ਐਪੀਸੋਡ ਦੇ ਵਿੱਚ ਫਿਰ ਆਪਾਂ ਮਿਲ ਰਹੇ ਹਾਂ, ਜੋ ਸਿੱਖ ਰਹਿਤ ਮਰਯਾਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਆ, ਉਹਦੀ ਆਪਾਂ ਵਿਚਾਰ ਕਰ ਰਹੇ ਹਾਂ। ਆਓ ਅੱਗੇ ਚੱਲਣ ਤੋਂ ਪਹਿਲਾਂ ਗੁਰੂ ਦੇ ਸਿੱਖ ਕੋਣ ਚੈਨਲ ਨੂੰ ਫੋਲੋ ਕਰ ਲਓ, ਸ਼ੇਅਰ ਵੀ ਜ਼ਰੂਰ ਕਰਨਾ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਨਾ, ਕਿਉਂਕਿ ਅੱਗੇ ਵੀ ਸੰਗਤਾਂ ਤੱਕ ਪਹੁੰਚ ਸਕੇ। ਆਓ ਗੁਰੂ ਪਿਆਰੇ ਸਾਧ ਸੰਗਤ ਜੀ, ਜੋ ਆਪਾਂ ਚੌਦਾਂ ਨੰਬਰ ਸਫੇ ਤੱਕ ਪਹੁੰਚੇ ਆ, ਇੱਥੋਂ ਅੱਗੇ ਆਪਾਂ ਵਿਚਾਰ ਕਰਦੇ ਆ। ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਸਿੱਖ ਰਹਿਤ ਮਰਯਾਦਾ ਜਿਹੜੀ ਹਰ ਘਰ ਵਿੱਚ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ ਤੇ ਅਸੀਂ ਇਹਦੇ ਮੁਤਾਬਕ ਹੀ ਆਪਣੇ ਕਾਰਜ ਕਰਨੇ ਆ। ਸਿੱਖ ਨੇ ਖਾਸ ਕਰਕੇ ਜਿਹੜਾ ਸਿੱਖ ਹੈ। ਅੱਗੇ ਆਓ ਸਮਝ ਗਏ ਸ਼੍ਰੀ ਪੰਜ ਤਖਤ ਸਾਡੇ ਕਿਹੜੇ ਆ? ਪੰਜ ਤਖਤ ਆ ਜਿਹੜੇ ਸਾਡੇ। ਪਹਿਲਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਸਾਡਾ ਪਹਿਲਾ ਤਖਤ ਹੈ। ਦੂਸਰਾ ਤਖਤ ਸ਼੍ਰੀ ਪਟਨਾ ਸਾਹਿਬ ਜੋ ਬਿਹਾਰ ਦੇ ਵਿੱਚ ਹੈ। ਤੀਸਰਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੋ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੈ। ਚੌਥਾ ਤਖਤ ਸ਼੍ਰੀ ਹਜੂਰ ਸਾਹਿਬ ਨੰਦੇੜ ਜੋ ਮਹਾਰਾਸ਼ਟਰ ਦੇ ਵਿੱਚ ਹੈ। ਪੰਜਵਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇਹ ਸਾਡੇ ਪੰਜ ਤਖਤ ਹੈ, ਯਾਦ ਰੱਖਣਾ ਸਾਧ ਸੰਗਤ ਜੀ। ਅੱਗੇ ਤਖਤਾਂ ਦੇ ਖਾਸ ਸਥਾਨ ਉੱਤੇ ਕੇਵਲ ਰਹਿਤਵਾਨ ਅੰਮ੍ਰਿਤਧਾਰੀ ਸਿੰਘ ਜਾਂ ਸਿੰਘਣੀ ਹੀ ਚੜ੍ਹ ਸਕਦੇ ਹਨ। ਜਿਹੜੇ ਰਹਿਤਵਾਨ ਸਿੱਖ ਆ ਨਾ, ਰਹਿਤਵਾਨ ਸਿੱਖ ਜਿਹੜੇ ਗੁਰਮਰਿਆਦਾ ਵਿੱਚ ਪੂਰੇ ਆ, ਉਹ ਤਖਤਾਂ ਤੇ ਉਹੀ ਚੜ੍ਹ ਸਕਦੇ ਆ। ਸਾਧ ਸੰਗਤ ਜੀ, ਇਹ ਗੱਲਾਂ ਜ਼ਰੂਰੀ ਨੋਟ ਕਰਨ ਵਾਲੀਆਂ। ਤਖਤਾਂ ਉੱਤੇ ਪਤਿਤ ਤੇ ਤਨਖਾਹੀਏ ਸਿੱਖ ਤੋਂ ਬਿਨਾਂ ਹਰ ਇੱਕ ਪ੍ਰਾਣੀ ਮਾਤਰ ਸਿੱਖ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ। ਤਖਤਾਂ ਉੱਤੇ ਪਤਿਤ ਤੇ ਤਨਖਾਹੀਏ ਸਿੱਖ ਤੋਂ ਬਿਨਾਂ ਹਰ ਇੱਕ ਪ੍ਰਾਣੀ ਮਾਤਰ ਸਿੱਖ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ। ਹਰ ਇੱਕ ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਕਿਸੇ ਉੱਚੀ ਥਾਂ ਤੇ ਲੱਗਾ ਹੋਵੇ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਕਿਤੇ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਨਿਸ਼ਾਨ ਸਾਹਿਬ ਲੱਗਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਨਿਸ਼ਾਨ ਸਾਹਿਬ ਦੇ ਪੋਸ਼ਾਕੇ ਦਾ ਰੰਗ ਬਸੰਤੀ ਜਾਂ ਸੁਰਮਈ ਹੋਵੇ ਅਤੇ ਨਿਸ਼ਾਨ ਸਾਹਿਬ ਦੇ ਸਿਰੇ ਉੱਤੇ ਸਰਬਲੋਹ ਦਾ ਭਾਲਾ ਜਾਂ ਖੰਡਾ ਹੋਵੇ। ਗੁਰਦੁਆਰੇ ਵਿੱਚ ਨਗਾਰਾ ਹੋਵੇ ਜੋ ਸਮੇਂ ਸਿਰ ਵਜਾਇਆ ਜਾਵੇ। ਨਗਾਰਾ ਹੋਣਾ ਬਹੁਤ ਜ਼ਰੂਰੀ ਗੁਰਦੁਆਰਾ ਸਾਹਿਬ ਦੇ ਵਿੱਚ। ਕੀਰਤਨ, ਸੰਗਤ ਵਿੱਚ ਕੀਰਤਨ ਕੇਵਲ ਸਿੱਖ ਹੀ ਕਰ ਸਕਦਾ ਹੈ। ਸਿੱਖ ਭਲਾ ਬੀਬੀ ਹੋਵੇ, ਭਲਾ ਸਿੱਖ ਮਨੁੱਖ ਹੋਵੇ, ਬੀਬੀ ਸਿੱਖ ਹੋਵੇ, ਸਿੰਘ ਸਿੰਘਣੀ ਕੋਈ ਵੀ ਹੋ ਸਕਦਾ। ਸਾਧ ਸੰਗਤ, ਕੀਰਤਨ ਗੁਰਬਾਣੀ ਰਾਗਾਂ ਵਿੱਚ ਉਚਾਰਨ ਨੂੰ ਕਹਿੰਦੇ ਹਨ। ਜਿਵੇਂ ਰਾਗ ਹੈ, ਇਕੱਤੀ ਰਾਗ ਹੈ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਤੇ ਉਹ ਰਾਗਾਂ ਵਿੱਚ ਕੀਰਤਨ ਨੂੰ ਉਹ ਸੁਰ ਵਿੱਚ, ਤਾਲ ਵਿੱਚ ਗਾਉਣਾ, ਉਹਨੂੰ ਕੀਰਤਨ ਕਹਿੰਦੇ ਆ। ਮਹਾਰਾਜ ਨੇ ਹਰ ਇੱਕ ਸ਼ਬਦ ਦੀ ਸੁਰ ਤਾਲ ਦਿੱਤੀ ਹੈ। ਅੱਗੇ ਦੱਸਿਆ ਜਾ ਰਿਹਾ ਹੈ, ਸੰਗਤ ਵਿੱਚ ਕੀਰਤਨ ਕੇਵਲ ਗੁਰਬਾਣੀ ਜਾਂ ਇਸ ਦੀ ਵਿਆਖਿਆ, ਸਰੂਪ ਰਚਨਾ ਭਾਈ ਗੁਰਦਾਸ ਜੀ ਤੇ ਭਾਈ ਨੰਦ ਲਾਲ ਜੀ ਦੀ ਬਾਣੀ ਦੀ ਹੋ ਸਕਦਾ ਹੈ। ਭਾਵ ਸੰਗਤ ਵਿੱਚ ਕੀਰਤਨ ਕੇਵਲ ਗੁਰਬਾਣੀ ਦਾ, ਸੰਗਤ ਵਿੱਚ ਕੀਰਤਨ, ਕਿਉਂਕਿ ਕਈ ਵਾਰੀ ਕੱਚੀਆਂ ਧਾਰਨਾ ਲਾਉਂਦੇ ਹਾਂ ਅਸੀਂ, ਕੱਚੀਆਂ ਧਾਰਨਾ ਵਾਲਾ ਕੀਰਤਨ ਹੁੰਦਾ ਹੈ, ਉਹ ਨਹੀਂ ਕਰਨਾ ਸਾਧ ਸੰਗਤ। ਲਿਖਿਆ ਗਿਆ ਹੈ ਸਪਸ਼ਟ ਵੀ ਕੇਵਲ ਗੁਰਬਾਣੀ ਦਾ ਕੀਰਤਨ, ਵਿਆਖਿਆ ਜਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਜਾਂ ਭਾਈ ਨੰਦ ਲਾਲ ਜੀ ਦੀ ਬਾਣੀ, ਭਾਵ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ, ਉਹੀ ਸੰਗਤ ਵਿੱਚ ਗਾਈਆਂ ਜਾ ਸਕਦੀਆਂ। ਮਨੋਂ ਬਣਾ ਕੇ ਧਾਰਨਾ ਲਾਉਣੀਆਂ ਗਲਤ ਹੈ ਸਾਧ ਸੰਗਤ। ਆਪਾਂ ਪਹਿਲਾਂ ਗੱਲ ਕੀਤੀ ਸੀ ਜਦੋਂ ਆਰਤੀ ਕਰਦੇ ਆ, ਉਹਦੇ ਵਿੱਚ ਆਪਦੀਆਂ ਕੱਚੀਆਂ ਧਾਰਨਾ ਲਾ ਲਾ ਕੇ ਉਹ ਪਰਿਵਾਰ ਵਾਲਿਆਂ ਨੂੰ ਭਰਮਾਉਣ ਦੇ ਵਾਸਤੇ ਵੀ ਹਾਂ ਵੀ ਇਹ ਤਾਂ ਜਿਹੜੇ ਪਾਠੀ ਸਿੰਘ ਆ, ਇਹ ਤਾਂ ਬੜੀ ਸੋਹਣੀ ਕਰਦੇ ਆ ਆਰਤੀ, ਇਹ ਤਾਂ ਬੜੇ ਸ਼ਬਦ ਲਾਉਂਦੇ ਆ, ਉਹ ਇੱਕ ਭਰਮਾਉਣ ਵਾਸਤੇ ਸਾਧ ਸੰਗਤ ਜੀ, ਪਰਿਵਾਰਾਂ ਨੂੰ ਭਰਮਾਉਣ ਵਾਸਤੇ ਚੱਲਦਾ ਕੰਮ ਇਹ। ਇਹ ਗੁਰਮਰਿਆਦਾ ਦੇ ਉਲਟ ਹੈ, ਇਹ ਮਨਮਤ ਹੈ ਜਿਹੜੀ ਹੁੰਦੀ ਹੈ, ਇਹ ਨਹੀਂ ਹੋਣੀ ਚਾਹੀਦੀ। ਅੱਗੇ ਲਿਖਿਆ ਗਿਆ ਹੈ, ਸ਼ਬਦਾਂ ਨੂੰ ਜੋਟੀਆਂ ਦੀ ਧਾਰਨਾ ਜਾਂ ਰਾਗ ਵਿੱਚ ਪੜ੍ਹਦਿਆਂ ਬਾਹਰ ਦੀਆਂ ਮਨ ਘੜਤ ਤੇ ਵਾਧੂ ਤੁਕਾਂ ਲਾ ਕੇ ਧਾਰਨਾ ਲਾਉਣੀ ਜਾਂ ਗਾਉਣਾ ਅਯੋਗ ਹੈ। ਆਪਾਂ ਪਹਿਲਾਂ ਗੱਲ ਕੀਤੀ ਹੈ ਨਾ, ਮਨ ਘੜਤੀ ਕੋਲੋਂ ਹੀ ਬਣਾ ਕੇ ਜੋਟੀਆਂ ਬਣਾ, ਸ਼ਬਦਾਂ ਨੂੰ ਜੋਟੀਆਂ ਬਣਾ ਲੈਣੀਆਂ ਤੇ ਉਹ ਗਾਈ ਜਾਣੀਆਂ। ਭਾਵ ਜੇ ਆਪਾਂ ਪਹਿਲਾਂ ਪਿਛਲੇ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੱਡਾ ਕੌਣ ਹੈ? ਉਹਦੇ ਸ਼ਬਦ ਚੱਲੀ ਜਾਂਦੇ ਆ, ਗੁਰਬਾਣੀ ਚੱਲੀ ਜਾਂਦੀ ਆ। ਉੱਥੇ ਅਸੀਂ ਕੱਚੀਆਂ ਧਾਰਨਾ ਲਾ ਕੇ ਜੋਟੀਆਂ ਬਣਾ ਕੇ ਸ਼ਬਦਾਂ ਆਰਤੀਆਂ ਕਰਦੇ ਹਾਂ। ਜਦੋਂ ਅਸੀਂ ਸ਼ਬਦ ਲਾਉਣੇ ਉੱਥੇ, ਉਹ ਮਨਮੱਤ ਹੈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੈ, ਉਹ ਨਹੀਂ ਹੋਣਾ ਚਾਹੀਦਾ। ਹੁਕਮ ਲੈਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੁਕਮਨਾਮਾ ਲੈਣਾ, ਉਹ ਦੱਸਿਆ ਜਾ ਰਿਹਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣਾ, ਗੁਰੂ ਰੂਪ ਸੰਗਤ ਦੇ ਅਦਬ ਨਾਲ ਦਰਸ਼ਨ ਕਰਨੇ ਤੇ ਆਵਾਜ਼ਾਂ ਲੈਣਾ ਜਾਂ ਸੁਣਨਾ ਸਤਿਗੁਰ ਦੇ ਦਰਸ਼ਨ ਹਨ। ਦੇਖੋ ਸਾਧ ਸੰਗਤ ਜੀ, ਇੱਕ ਵਾਰੀ ਫੇਰ ਪੜ੍ਹਨ ਲੱਗੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣਾ, ਗੁਰੂ ਰੂਪ ਸੰਗਤ ਦੇ ਅਦਬ ਨਾਲ ਦਰਸ਼ਨ ਕਰਨੇ ਤੇ ਆਵਾਜ਼ਾਂ ਲੈਣਾ, ਭਾਵ ਹੁਕਮਨਾਮਾ ਲੈਣਾ ਜਾਂ ਸੁਣਨਾ ਸਤਿਗੁਰ ਦੇ ਦਰਸ਼ਨ ਹੈ। ਇਹ ਸਤਿਗੁਰ ਦੇ ਦਰਸ਼ਨ ਆ। ਮੂਰਤੀ ਦੇ ਦਰਸ਼ਨ ਕਰਨੇ ਉਹ ਦਰਸ਼ਨ ਨਹੀਂ ਗੇ ਵੀ ਅਸੀਂ ਗੁਰਦੁਆਰਾ ਸਾਹਿਬ 'ਚ ਫੋਟੋਆਂ ਲੱਗੀਆਂ ਗੁਰੂਆਂ ਦੀਆਂ, ਉਹ ਦਰਸ਼ਨ ਨਹੀਂ, ਆਹ ਦਰਸ਼ਨ ਹੈ ਸਾਧ ਸੰਗਤ ਜੀ।
ਵਾਕ ਲੈਣ ਤੋਂ ਬਿਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਮਾਲ ਚੁੱਕ ਕੇ ਦਰਸ਼ਨ ਕਰਨਾ ਜਾਂ ਕਰਵਾਉਣਾ ਮਨਮੱਤ ਹੈ। ਕਈ ਵਾਰੀ ਨਾ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਵੀ ਯਾਰ ਰੁਮਾਲਾ ਚੱਕ ਕੇ ਐਂ ਦਰਸ਼ਨ ਕਰ ਲੈਣੇ, ਫਿਰ ਰੁਮਾਲਾ ਅੱਗੇ ਰੱਖ ਦੇਣਾ, ਇਹ ਨਹੀਂ ਕਰਨਾ ਜੀ, ਇਹ ਮਨਮੱਤ ਹੈ ਵੀ ਅਸੀਂ ਗੁਰੂ ਸਾਹਿਬ ਦਰਸ਼ਨ ਕਰ ਲਏ। ਗੁਰੂ ਦੇ ਦਰਸ਼ਨ ਸ਼ਬਦ ਵਿੱਚ ਹੋਣੇ ਆ, ਸ਼ਬਦ ਵਿੱਚ ਦਰਸ਼ਨ ਹੋਣੇ ਆ। ਹੁਕਮਨਾਮਾ ਆਇਆ, ਗ੍ਰੰਥੀ ਸਿੰਘ ਹੁਕਮਨਾਮਾ ਲੈ ਰਿਹਾ, ਅਸੀਂ ਬਹਿ ਕੇ ਸੁਣ ਰਹੇ ਹਾਂ, ਅਸੀਂ ਸਮਝੋ ਇਕਾਗਰ ਚਿੱਤ ਨਾਲ ਸੁਣ ਰਹੇ ਹਾਂ ਜਦੋਂ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ, ਆਹ ਦਰਸ਼ਨ ਕਰਨੇ ਆ ਸਾਧ ਸੰਗਤ ਜੀ। ਸੰਗਤ ਵਿੱਚ ਇੱਕ ਵਕਤ ਇੱਕੋ ਗੱਲ ਹੋਣੀ ਚਾਹੀਏ। ਪਹਿਲਾਂ ਗੱਲ ਕਰ ਰਹੇ ਹਾਂ ਆਪਾਂ, ਪਹਿਲਾਂ ਨਾਲ ਨਾਲ ਦੱਸ ਰਹੇ ਹਾਂ, ਇੱਕ ਸਮੇਂ ਇੱਕੋ ਗੱਲ। ਜੇ ਗੁਰਬਾਣੀ ਚੱਲ ਰਹੀ ਹੈ, ਸਹਿਜ ਪਾਠ ਚੱਲ ਰਿਹਾ, ਸਹਿਜ ਪਾਠ ਚੱਲੀ ਜਾਵੇ। ਇੱਕ ਦਰਬਾਰ ਲੱਗਿਆ ਜਿੱਥੇ ਸਹਿਜ ਪਾਠ ਚੱਲਦਾ, ਸਹਿਜ ਪਾਠ ਚੱਲੀ ਜਾਵੇ। ਅਖੰਡ ਪਾਠ ਸਾਹਿਬ ਚੱਲਦਾ, ਅਖੰਡ ਪਾਠ ਚੱਲੀ ਜਾਵੇ। ਕੀਰਤਨ ਹੋ ਰਿਹਾ, ਕੀਰਤਨ ਚੱਲੀ ਜਾਵੇ। ਪ੍ਰਚਾਰ ਹੋ ਰਿਹਾ ਗੁਰਬਾਣੀ ਦਾ, ਵਿਆਖਿਆ ਹੋ ਰਹੀ ਹੈ ਤਾਂ ਵਿਆਖਿਆ ਹੋਣੀ ਚਾਹੀਦੀ ਹੈ। ਇੱਥੇ ਲਿਖਿਆ ਸਾਧ ਸੰਗਤ ਜੀ, ਸੰਗਤ ਵਿੱਚ ਇੱਕ ਵਕਤ ਇੱਕੋ ਗੱਲ ਹੋਣੀ ਚਾਹੀਦੀ ਹੈ, ਕੀਰਤਨ ਜਾਂ ਕਥਾ ਵਿਖਿਆਨ ਜਾਂ ਪਾਠ। ਇਹ ਵਿੱਚ ਲਿਖਿਆ ਸਪਸ਼ਟ। ਦੀਵਾਨ ਸਮੇਂ ਸੰਗਤ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਕੇਵਲ ਸਿੱਖ ਜਾਂ ਬੀਬੀ, ਮਰਦ ਜਾਂ ਤੀਵੀਂ ਹੀ ਬੈਠਣ ਦਾ ਅਧਿਕਾਰੀ ਹੈ। ਸਿੱਖ ਆ ਜਿਹੜਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਅਨੁਸਾਰ ਚੱਲਦਾ ਹੈ, ਆਪਣੇ ਜੀਵਨ ਚਲਾਉਂਦਾ। ਸੰਗਤ ਨੂੰ ਪਾਠ ਕੇਵਲ ਸਿੱਖ ਹੀ ਕਰਕੇ ਸੁਣਾਵੇ, ਜਿਹੜਾ ਸਿੱਖ ਹੈ, ਜਿਹੜਾ ਸਿੱਖ ਰਹਿਤ ਮਰਿਆਦਾ ਚੱਲਦਾ ਹੈ। ਹੁਣ ਕਈ ਵਾਰੀ ਪਾਠੀ ਸਿੰਘ ਹੁੰਦੇ ਆ, ਪਾਠ ਕਰਦੇ ਆ, ਨਾ ਉਹਨਾਂ ਨੇ ਅੰਮ੍ਰਿਤ ਛਕਿਆ ਹੁੰਦਾ, ਨਾ ਉਹਨਾਂ ਨੇ ਕਿਰਪਾਨ ਪਾਈ ਹੁੰਦੀ ਹੈ। ਜੇ ਪਾਈ ਵੀ ਹੁੰਦੀ ਹੈ ਲੁਕੋ ਕੇ ਜੇ ਪਾਈ ਫਿਰਦੇ ਛੋਟੀ ਥੱਲੇ ਦੀ, ਕਿਉਂਕਿ ਇਹਦੀ ਸ਼ਰਮ ਕਾਹਦੀ ਹੈ? ਸਾਧ ਸੰਗਤ ਜੀ, ਗੁਰੂ ਦੇ ਸਿੱਖ ਬਣ ਗਏ ਆ, ਅੰਮ੍ਰਿਤ ਛਕ ਲਿਆ, ਪਰ ਉੱਤੋਂ ਹੀ ਕਿਰਪਾਨ ਪਾ ਕੇ ਕਿਉਂ ਨਹੀਂ ਰਹਿ ਸਕਦੇ ਸੀ? ਤੇ ਹਰ ਇੱਕ ਹਰ ਇੱਕ ਸਿੱਖ ਦਾ ਅੰਮ੍ਰਿਤ ਛਕਿਆ ਹੋਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਮਰਿਆਦਾ ਦ੍ਰਿੜ ਹੋਣੀ ਚਾਹੀਦੀ ਹੈ। ਜੋ ਪੰਜ ਪਿਆਰੇ ਮਰਿਆਦਾ ਸਿਖਾਉਂਦੇ ਨਾ ਅੰਮ੍ਰਿਤ ਛਕਣ ਵੇਲੇ, ਉਹ ਵੀ ਦ੍ਰਿੜ, ਆਹੀ ਮਰਿਆਦਾ ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਸਾਰੀ। ਆਪਣੇ ਆਪ ਲਈ ਪਾਠ ਕੋਈ ਗੈਰ ਸਿੱਖ ਵੀ ਕਰ ਸਕਦਾ ਹੈ। ਜੇ ਜੇ ਤੁਸੀਂ ਆਪ ਆਪਣੇ ਲਈ ਪਾਠ ਕਰਨਾ ਹੈ, ਜੇ ਤੁਸੀਂ ਸਿੱਖ ਨਹੀਂ, ਕੋਈ ਵੀ ਗੁਰਬਾਣੀ ਪੜ੍ਹ ਸਕਦਾ, ਉਹ ਪੜ੍ਹ ਲਏ। ਹੁਕਮ ਲੈਣ ਲੱਗਿਆ, ਇਹ ਧਿਆਨ ਨਾਲ ਸਮਝਣਾ ਜੀ, ਹੁਕਮ ਲੈਣ ਲੱਗਿਆ ਖੱਬੇ ਪੰਨੇ ਦੇ ਉਤਲੇ ਪਾਸਿਓਂ ਪਹਿਲਾ ਸ਼ਬਦ ਜੋ ਜਾਰੀ ਹੈ, ਮਤਲਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਗਿਆ ਇਦਾਂ, ਆਹ ਪੰਨੇ ਦੀ ਗੱਲ ਹੈ ਜੀ, ਆਹ ਪੰਨਾ ਜਦੋਂ ਮਹਾਰਾਜ ਦਾ ਪ੍ਰਕਾਸ਼ ਹੋ ਗਿਆ, ਆਹ ਪੰਨਾ ਹੈ, ਇੱਥੇ ਲਿਖਿਆ ਇਹਨਾਂ ਨੇ ਵੀ ਜੋ ਜਾਰੀ ਹੈ, ਭਾਵ ਅੱਧਾ ਸ਼ਬਦ ਇਹ ਅੰਗ ਤੇ ਆ ਗਿਆ, ਅੱਧਾ ਸ਼ਬਦ ਆ ਪਿਛਲੇ ਅੰਗ ਤੇ ਹੈ, ਇਸ ਅੰਗ ਤੇ ਹੈ। ਇਹ ਇਹ ਐਦਾਂ ਮਹਾਰਾਜ ਦਾ ਅੰਗ ਐਦਾਂ ਕਰ ਲੈਣਾ। ਪਿੱਛੋਂ ਜਿੱਥੋਂ ਸ਼ਬਦ ਸ਼ੁਰੂ ਹੁੰਦਾ, ਜਿਵੇਂ ਮਹੱਲਾ ਪੰਜਵਾਂ, ਮਹੱਲਾ ਚੌਥਾ, ਜਾਂ ਕੋਈ ਸ਼ਲੋਕ ਹੁਕਮਨਾਮਾ ਆਉਂਦਾ, ਉਹ ਜਿੱਥੋਂ ਸ਼ੁਰੂ ਹੁੰਦਾ, ਇੱਕ ਸ਼ਲੋਕ ਨਾਲ ਜਿਵੇਂ ਦੋ ਪੌੜੀਆਂ ਹੁੰਦੀਆਂ, ਇੱਕ ਸ਼ਲੋਕ ਨਾਲ ਇੱਕ ਪੌੜੀ, ਮਾਫ ਕਰਨਾ, ਦੋ ਸ਼ਲੋਕ ਹੁੰਦੇ ਆ, ਤਿੰਨ ਸ਼ਲੋਕ ਵੀ ਹੁੰਦੇ ਆ, ਉਹਦੇ ਨਾਲ ਇੱਕ ਪੌੜੀ ਹੁੰਦੀ ਹੈ। ਪਹਿਲਾਂ ਉਹ ਸ਼ਲੋਕ ਪੜ੍ਹਨੇ ਆ, ਫਿਰ ਉਹ ਪੌੜੀ ਹੈ, ਉੱਥੇ ਹੁਕਮਨਾਮੇ ਦਾ ਐਂਡ ਹੋ ਜਾਂਦਾ। ਜਾਂ ਜਿਵੇਂ ਕੋਈ ਸ਼ਬਦ ਆਉਂਦਾ, ਜਿਵੇਂ ਸੋਰਠ ਮਹੱਲਾ ਪੰਜਵਾਂ ਸ਼ਬਦ ਸ਼ੁਰੂ ਹੋ ਗਿਆ ਇੱਥੋਂ, ਐਂਡ ਤੇ ਜਾ ਕੇ ਜਿੱਥੇ ਨਾਨਕ ਦਾ ਨਾਮ ਆਉਂਦਾ, ਨਾਨਕ ਦੀ ਮੋਹਰ ਛਾਪ ਲੱਗ ਜਾਂਦੀ ਹੈ, ਉੱਥੋਂ ਤੱਕ ਐਦਾਂ ਹੁਕਮਨਾਮਾ ਲੈਣਾ ਹੈ। ਮੁੱਢ ਤੋਂ ਪੜ੍ਹਨਾ ਚਾਹੀਦਾ, ਭਾਵ ਪਿਛਲੇ ਅੰਗ ਇੱਕ ਅੰਗ ਪਿੱਛੇ ਕਰ ਲੈਣਾ ਚਾਹੀਦਾ ਜਿੱਥੋਂ ਸ਼ਬਦ ਸ਼ੁਰੂ ਹੁੰਦਾ ਉੱਥੋਂ ਤੱਕ। ਜੇ ਉਸ ਸ਼ਬਦ ਦਾ ਮੁੱਢ ਪਿਛਲੇ ਪੰਨੇ ਤੋਂ ਸ਼ੁਰੂ ਹੁੰਦਾ ਹੈ ਤਾਂ ਪੱਤਰਾ ਪਰਤ ਕੇ ਪੜ੍ਹਨਾ ਸ਼ੁਰੂ ਕਰੋ ਅਤੇ ਸ਼ਬਦ ਸਾਰਾ ਪੜ੍ਹੋ। ਆਪਾਂ ਸਮਝ ਹੀ ਲਿਆ। ਜੇ ਵਾਰ ਹੋਵੇ ਤਾਂ ਪੌੜੀ ਦੇ ਸਾਰੇ ਸ਼ਲੋਕ, ਪੌੜੀ ਦੇ ਜਿੰਨੇ ਸ਼ਲੋਕ ਹੁੰਦੇ ਆ, ਤੇ ਪੌੜੀ ਪੜ੍ਹਨੀ ਚਾਹੀਏ। ਸ਼ਬਦ ਦੇ ਅੰਤ ਵਿੱਚ ਜਿੱਥੇ ਨਾਨਕ ਨਾਮ ਆ ਜਾਵੇ, ਉਸ ਤੁਕ ਤੇ ਭੋਗ ਪਾਇਆ ਜਾਵੇ। ਦੀਵਾਨ ਦੀ ਸਮਾਪਤੀ ਜਾਂ ਭੋਗ ਦਾ ਅਰਦਾਸਾ ਹੋ ਕੇ ਅੰਤਮ ਹੁਕਮ ਲਿਆ ਜਾਵੇ। ਸੋਲਾਂ ਨੰਬਰ ਪੇਜ ਤੱਕ ਸਾਧ ਸੰਗਤ ਜੀ ਆਪਾਂ ਇਹ ਸਿੱਖ ਰਹਿਤ ਮਰਯਾਦਾ ਨੂੰ ਪੜ੍ਹਿਆ, ਸੁਣਿਆ, ਸਮਝਿਆ। ਤੇ ਗੁਰੂ ਦੇ ਸਿੱਖ ਕੋਣ ਚੈਨਲ ਨਹੀਂ ਭੁੱਲਣਾ, ਇਹ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਨਾ। ਤੇ ਅੱਗੇ ਆਪਾਂ ਕੱਲ੍ਹ ਦੇ ਐਪੀਸੋਡ ਵਿੱਚ ਮਿਲਾਂਗੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।